ਹੁਣ ਸੁਣੋ ਅੱਗੇ ਅੱਸੂ ਦੇ ਮਹੀਨੇ ਦੁਆਰਾ ਕਹਿੰਦੇ ਹਨ,
ਅਸੁਨ ਪ੍ਰੇਮ ਉਮਾਹੜਾ,
ਅਸਨ ਪ੍ਰੇਮ ਉਮਾਹੜਾ। ਅਸਨ ਅੱਸੂ ਦੇ ਮਹੀਨੇ ਵਿੱਚ ਜਿਨ੍ਹਾਂ ਇਸਤਰੀਆਂ ਦੇ ਅੰਦਰ ਆਪਦੇ ਪਤੀ ਦੀ ਸੇਵਾ ਦਾ ਪ੍ਰੇਮ ਦਾ ਉਤਸ਼ਾਹ ਹੈ, ਉਛਾਲਾ ਉੱਠਦਾ ਹੈ,
ਕਿਉ ਮਿਲੀਐ ਹਰ ਜਾਏ।
ਉਹ ਸੋਚਦੀਆਂ ਕਿ ਮੈਂ ਆਪਦੇ ਪਤੀ ਨੂੰ ਕਿਸ ਪ੍ਰਕਾਰ ਜਾ ਕੇ ਮਿਲਾਂ। ਇਸੇ ਪ੍ਰਕਾਰ ਸਾਧ ਸੰਗਤ ਜੀ ਸਤੀ ਦੀ ਨਿਆਈ ਗੁਰਮੁਖ ਹੁੰਦੇ ਹਨ, ਸੰਤ ਭਗਤ ਜਿਹੜੇ ਹਨ। ਇਹ ਇੱਕ ਤਾਂ ਸਾਧ ਸੰਗਤ ਜੀ ਪ੍ਰੇਮ ਦੀ ਗੱਲ ਹੈ, ਪਿਤਾ ਤੇ ਪੁੱਤਰ ਦਾ ਸੰਬੰਧ ਸਮਝਣਾ ਕਿ ਹੇ ਪਰਮੇਸ਼ਰ ਤੂੰ ਹਮ ਗੁਰ ਹਮ ਬਾਰਕ ਤੂੰ ਗੁਰ ਪਿਤਾ ਹੈ ਜੇ ਮਰ ਸਮਝਾਏ। ਦੂਜਾ ਹੈ ਪ੍ਰੇਮ ਪਤੀ ਤੇ ਸਤੀ ਵਾਲਾ। ਤੀਜਾ ਹੈ ਪ੍ਰੇਮ ਸਾਧ ਸੰਗਤ ਜੀ ਸੇਵਕ ਦਾ ਤੇ ਸੁਆਮੀ ਵਾਲਾ। ਚੌਥਾ ਬਣਜਾਰੇ ਵਾਲਾ ਤੇ ਸ਼ਾਹ ਵਾਲਾ। ਇਸ ਪ੍ਰਕਾਰ ਸਾਧ ਸੰਗਤ ਜੀ ਪ੍ਰੇਮ ਦੇ ਤਰੀਕੇ ਹਨ। ਸੋ ਹੁਣ ਇੱਥੇ ਅੱਸੂ ਦੇ ਮਹੀਨੇ ਦੁਆਰਾ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ।
ਅਸੁਨ ਪ੍ਰੇਮ ਉਮਾਹੜਾ,
ਅੱਸੂ ਦੇ ਮਹੀਨੇ 'ਚ ਜਿਨ੍ਹਾਂ ਦੇ ਮਨ 'ਚ ਪ੍ਰੇਮ ਦਾ ਉਮਾੜਾ ਨਾ ਉਛਾਲਾ ਉੱਠਿਆ ਹੈ, ਉਤਸ਼ਾਹ ਉੱਠਿਆ ਹੈ, ਉਮਗਿਆ ਚਿੱਤ ਜਿਨ੍ਹਾਂ ਦਾ ਪ੍ਰੇਮ ਵਿੱਚ ਪਰਮੇਸ਼ਰ ਦੇ ਵਿੱਚ,
ਕਿਉ ਮਿਲੀਐ ਹਰ ਜਾਏ।
ਉਹ ਸੋਚਦੇ ਕਿ ਹਰੀ ਪਰਮੇਸ਼ਰ ਨਾਲ ਕਿਵੇਂ ਆ ਕੇ ਮਿਲੀਏ। ਅੱਸੂ ਦਾ ਮਹੀਨਾ ਕਿਹੜਾ ਆ ਸਰਵ ਉਸੇ ਦਾ ਪਰਮੇਸ਼ਰ ਦਾ ਨਾਮ ਸੁਣਨਾ ਹੈ, ਜੇਤਾ ਸੁਣਨਾ ਤੇਤਾ ਨਾਮ। ਐਸਾ ਜਿਹੜੀ ਅਵਸਥਾ ਹੋਣੀ ਹੈ, ਜੋ ਬੋਲਤ ਹੈ ਨਿਰਮੀਨ ਪਖੇਰੂ ਬਿਨ ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਐਸੀ ਅਵਸਥਾ ਜਿਹਨਾਂ ਤੇ ਆ ਗਈ, ਜੋ ਪੰਛੀ ਹਰਨ ਆਦਿਕ ਬੋਲਦੇ ਹਨ ਜਾਂ ਹੋਰ ਜੀਅ ਜੰਤ ਬੋਲਦੇ ਬਿਨਾਂ, ਮਹਾਰਾਜ ਕਿਹਾ ਹੈ ਕਿ ਚਾਤ੍ਰਿਕ ਮੋਰ ਬੋਲ ਦਿਨ ਰਾਤੀ ਸੁਣ ਘਣ ਹਰ ਕੀ ਘੋਰ। ਚਾਤ੍ਰਿਕ ਬਬੀਹੇ ਅਤੇ ਮੋਰ ਰਾਤ ਦਿਨੇ ਬੋਲਦੇ ਬੱਦਲ ਦੀ ਗਰਜ ਸੁਣ ਕੇ, ਜਿਵੇਂ ਗੁਰੂ ਸਾਹਿਬ ਬੱਦਲ ਦੀ ਗਰਜ ਸੁਣ ਕੇ ਜਿਨ੍ਹਾਂ ਚਿੱਤ ਰੂਪੀ ਸਾਧ ਸੰਗਤ ਜੀ ਬੰਬੀਹਾ ਬੋਲਦਾ ਹੈ ਤੇ ਮੋਰ ਦੀ ਨਿਆਈ ਮਨ ਜਿਨ੍ਹਾਂ ਦਾ ਗੁਣਾਂ ਨੂੰ ਬੋਲਦਾ ਹੈ, ਸਤਿਗੁਰੂ ਬੱਦਲ ਦੀ ਗਰਜ ਨੂੰ ਸੁਣ ਕੇ ਉਹ ਜੋ ਬੋਲਦਾ ਮਿਰਗਮੀਨ ਪੰਖੇਰੂ, ਉਹਨੇ ਦ੍ਰਿਸ਼ਟੀ ਐਸੀ ਹੋ ਜਾਂਦੀ ਹੈ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਉਹ ਬਿਨਾਂ ਪਰਮੇਸ਼ਰ ਦੇ ਜਾਪ ਤੋਂ ਹੋਰ ਕੁਛ ਸੁਣਦਾ ਨਹੀਂ ਉਹਨਾਂ ਨੂੰ, ਉਹ ਪਰਮੇਸ਼ਰ ਦੀ ਆਵਾਜ਼ ਹੀ ਸੁਣਦੇ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਜਿਹੜੀ ਆਵਾਜ਼ ਹੈ, ਇਹ ਇੱਕ ਆਵਾਜ਼ ਹੈ। ਇਸ ਆਵਾਜ਼ ਦੇ ਉੱਤੇ ਜਿਵੇਂ ਸ਼ਿਵ ਜੀ ਨੇ ਕਹਿੰਦੇ ਡਮਰੂ ਵਜਾਇਆ ਸੀ, ਉਹ ਡਮਰੂ ਵਜਾਉਣ ਤੋਂ ਸ਼ਿਵ ਜੀ ਦੀ ਆਵਾਜ਼ ਤੋਂ ਜਿਹੜੇ ਜੋੜੀ ਸਿੱਖਣ ਵਾਲੇ ਸਨ, ਉਹਨਾਂ ਨੂੰ ਸਾਧ ਸੰਗਤ ਜੀ ਜੋੜੀ ਦੇ ਜਿਹੜੀਆਂ ਗਤਾਂ ਸਨ ਉਹ ਸਾਰੀਆਂ ਜੋੜੀ ਦੀਆਂ ਉੱਥੋਂ ਸਿੱਖ ਲਈਆਂ। ਅਤੇ ਜਿਹੜੇ ਵਿਆਹ ਕਰਨ ਦੀ ਭਾਵਨਾ ਲੈ ਕੇ ਬੈਠੇ ਡਮਰੂ ਵੱਜੇ ਤੋਂ, ਉਹਨਾਂ ਨੂੰ ਚੌਦਾਂ ਸੂਤਰ ਵਿਆਹ ਕਰਨ ਲਈ ਹੁਣ ਰੀ ਇਕਾਦਕ ਇਹ ਸੂਤਰ ਕੱਢ ਲਏ। ਇਸੇ ਪ੍ਰਕਾਰ ਜਿਹੜੇ ਸਾਧ ਸੰਗਤ ਜੀ ਇਸੇ ਪ੍ਰਕਾਰ ਬੈਠੇ ਸਨ, ਉਹਨਾਂ ਨੂੰ ਜਿਸ ਜਿਸ ਭਾਵਨਾ ਲੈ ਕੇ ਰਿਸ਼ੀ ਬੈਠੇ ਸੀ, ਸ਼ਿਵ ਜੀ ਨੇ ਡਮਰੂ ਇੱਕ ਵਜਾਇਆ ਸੀ ਆਵਾਜ਼ 'ਚ, ਉਸ ਆਵਾਜ਼ ਤੋਂ ਲੋਕਾਂ ਨੂੰ ਜਿਹੀ ਜਿਹੀ ਭਾਵਨਾ ਕਰਕੇ ਬੈਠੇ ਸੀ ਉਹ ਧੁਨੀ ਕੱਢ ਲਈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੀ ਜਿਹੀ ਕਿਸੇ ਦੀ ਉਪਾਸਨਾ ਦੀ ਉਹ ਹੈ ਉਹਨੂੰ ਫਲ ਮਿਲਦਾ ਹੈ। ਇਵੇਂ ਇੱਕ ਵਾਰੀ ਤਿੱਤਰ ਬੋਲਿਆ ਅੰਮ੍ਰਿਤ ਵੇਲੇ, ਤੇ ਤਿੱਤਰ ਜਦੋਂ ਬੋਲਿਆ ਤੇ ਉਸ ਵੇਲੇ ਬਾਣੀਆਂ ਇੱਕ ਡੱਗੀ ਲਈ ਜਾ ਰਿਹਾ ਸੀ, ਉਹਨੂੰ ਪੁੱਛਿਆ ਤਿੱਤਰ ਕੀ ਬੋਲਦਾ? ਉਹ ਕਹਿੰਦਾ ਲੂਣ ਮਿਰਚਾਂ ਅਦਰਕ। ਲੂਣ ਤੇ ਮਿਰਚਾਂ ਤੇ ਅਦਰਕ ਵੇਚਣ ਚੱਲਿਆ ਸੀ। ਕਹਿੰਦੇ ਤਿੱਤਰ ਇਉਂ ਬੋਲਦਾ ਲੂਣ ਮਿਰਚਾਂ ਅਦਰਕ। ਤੇ ਪਹਿਲਵਾਨ ਡੰਡ ਬੈਠਕਾਂ ਕਰਦਾ, ਉਹਨੂੰ ਪੁੱਛਿਆ ਕੀ ਬੋਲਦਾ? ਕਹਿੰਦਾ ਖਾ ਘਿਓ ਕਰ ਕਸਰਤ। ਕਹਿੰਦੇ ਇਹ ਤਿੱਤਰ ਬੋਲਦਾ ਹੈ। ਤੇ ਫੇਰ ਇੱਕ ਪ੍ਰੇਮੀ ਸੀ, ਉਹਨੂੰ ਪੁੱਛਿਆ, ਕਹਿੰਦਾ ਇਹ ਕਹਿੰਦਾ ਸੁਭਾਨ ਤੇਰੀ ਕੁਦਰਤ, ਅਸਚਰਜ ਰੂਪ ਤੇਰੀ ਕੁਦਰਤ। ਉਹ ਧੁਨੀ ਆਵਾਜ਼ ਸੀ ਤਿੱਤਰ ਦੀ ਸਿਰਫ, ਉਹਦੇ ਚੋਂ ਤਿੰਨਾਂ ਨੂੰ ਧੁਨੀ ਵੱਖੋ ਵੱਖਰੀ ਕੱਢ ਲਈ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਧੁਨੀ ਵਾਲੇ ਆਵਾਜ਼ ਆ ਸਾਰਿਆਂ ਜਾਨਵਰਾਂ ਦੇ। ਜਿਹੜੇ ਗੁਰਮੁਖ ਹਨ ਉਹ ਜਾਣਦੇ ਕਿ ਸਾਰਿਆਂ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਜਾਪ ਹੁੰਦਾ ਹੈ। ਉਹਨਾਂ ਨੇ ਉਹ ਧੁਨੀ ਤੋਂ ਪਰਮੇਸ਼ਰ ਦੇ ਨਾਮ ਦਾ ਸਰਵਣ ਕੀਤਾ ਹੈ। ਇਸ ਪ੍ਰਕਾਰ ਕਹਿੰਦੇ ਹਨ ਅਸਨ
ਅਸੁਨ ਪ੍ਰੇਮ ਉਮਾਹੜਾ,
ਆ ਸਰਵ ਸੇ ਜਿਹੜਾ ਸੁਣਨਾ ਹੈ ਨਾ ਪਰਮੇਸ਼ਰ ਦੇ ਨਾਮ ਨੂੰ, ਉਸ ਨਾਮ ਦੇ ਸੁਣਨੇ ਕਰਕੇ ਪ੍ਰੇਮ ਕਰਕੇ ਉਹ ਮਾਹੜਾ ਬੜਾ ਭਾਰੀ ਉਤਸ਼ਾਹ ਹੋ ਜਾਂਦਾ ਹੈ, ਉਛਾਲਾ ਉਸਦਾ ਚਿੱਤ ਵਿੱਚ ਗੁਰਮੁਖਾਂ ਦੇ ਅੰਦਰ। ਸਾਧ ਸੰਗਤ ਜੀ ਉਸ ਵੇਲੇ ਜਿਹੜੇ ਰਮਾਉ ਰੋਮ ਹੈ ਕੰਡੇਰ ਦੇ ਨਾਲ ਖੜੇ ਹੋ ਜਾਂਦੇ ਹਨ, ਰੋਮਾਂਚ ਹੋ ਜਾਂਦੇ ਹੈ ਅਤੇ ਸਰੀਰ ਦਾ ਚੇਤਾ ਭੁੱਲ ਜਾਂਦਾ, ਐਸੀ ਸੁੱਧ ਹੋ ਜਾਂਦੀ ਹੈ, ਇਉਂ ਪ੍ਰੇਮ ਦਾ ਉਛਾਲਾ ਆਉਂਦਾ ਹੈ। ਇੱਕ ਐਸੀਆਂ ਬੀਬੀਆਂ ਹੁੰਦੀਆਂ ਹਨ ਜਿਨ੍ਹਾਂ ਪਤੀ ਪ੍ਰਦੇਸ਼ ਗਿਆ ਹੋਇਆ ਹੋਵੇ, ਉਹ ਜਦੋਂ ਸੁਣਦੀਆਂ ਪ੍ਰਦੇਸ਼ ਜਾਣਾ ਆਪਣੇ ਪਤੀ ਦਾ, ਉਦੋਂ ਉਹਨਾਂ ਦੇ ਹੱਥ ਪੈਰ ਝੂਠੇ ਹੋ ਜਾਂਦੇ ਹੈ ਤੇ ਉਹਨਾਂ ਨੂੰ ਸਾਰੇ ਵਿਹਾਰ ਭੁੱਲ ਜਾਂਦੇ ਹੈ ਅਤੇ ਫੇਰ ਉਹ ਵਿਹਾਰ 'ਚ ਲੱਗ ਜਾਂਦੀਆਂ ਜਦੋਂ ਚੇਤਾ ਭੁੱਲ ਜਾਵੇ। ਇੱਕ ਐਸੀਆਂ ਹਨ ਉਹ ਸਰੀਰ ਦੇ ਅੰਦਰ ਉਦੋਂ ਤੋਂ ਹੀ ਸਰੀਰ ਦੇ ਅੰਦਰ ਐਸਾ ਪ੍ਰੇਮ ਦਾ ਪ੍ਰਵਾਹ ਪਾਉਂਦੀਆਂ ਹਨ ਕਿ ਹਰ ਵਕਤ ਉਹ ਸਰੀਰ ਸੁੱਕ ਜਾਂਦੇ ਹਨ ਤੇ ਵਿਯੋਗ ਦੇ ਸਹਿਤ ਉਹ ਕੋਈ ਉਹਨਾਂ ਨੂੰ ਅੰਨ ਪਾਣੀ ਆਦਿਕ ਨਹੀਂ ਪਾਉਂਦਾ। ਤੀਜੀਆਂ ਐਸੀਆਂ ਹਨ ਜਿਹੜੀਆਂ ਕਦੇ ਵਿਛੋੜਾ ਨਹੀਂ ਸਹਾਰ ਸਕਦੀਆਂ। ਇਸ ਪ੍ਰਕਾਰ ਦੀ ਹਾਲਤ ਹੈ। ਇੱਕ ਤਾਂ ਪ੍ਰੇਮੀ ਇਹੋ ਜਿਹੇ ਹਨ ਸਾਧ ਸੰਗਤ ਜੀ, ਜਦੋਂ ਵਿਰਾਗ ਦੇ ਬਚਨ ਸੁਣਦੇ ਆ ਉਦੋਂ ਉਹਨਾਂ ਨੂੰ ਸਾਰਾ ਚੇਤਾ ਭੁੱਲ ਜਾਂਦਾ, ਪਰ ਫਿਰ ਜਦੋਂ ਵਿਹਾਰ ਵਾਲੀ ਬੁੱਧੀ ਹੁੰਦੀ ਹੈ ਫਿਰ ਉਹਨਾਂ ਨੂੰ ਵਿਸਰ ਜਾਂਦਾ ਹੈ। ਇੱਕ ਇਹੋ ਜਿਹੇ ਹਨ ਉਹ ਸਰੀਰ ਨੂੰ ਆਪ ਨੂੰ ਵਿਰਾਗ 'ਚ ਸੁਕਾ ਦਿੰਦੇ ਹਨ ਕਿ ਪਰਮੇਸ਼ਰ ਕਦੋਂ ਮਿਲੇ। ਇੱਕ ਐਸੇ ਜੀਵਤ ਭਾਵ ਤੋਂ ਇੱਕੋ ਵਾਰੀ ਮਰ ਕੇ ਮਹਾਰਾਜ ਦੀ ਪ੍ਰਾਪਤੀ ਕਰ ਲੈਂਦੇ ਹਨ। ਇਉਂ ਪ੍ਰੇਮੀਆਂ ਦੀਆਂ ਦਸ਼ਾ ਹੋਣਗੀਆਂ। ਸੋ ਅਸਨ ਪ੍ਰੇਮ ਉਮਾਹੜਾ, ਅਸਨ ਦੇ ਮਹੀਨੇ 'ਚ ਇਹ ਪ੍ਰੇਮ ਦਾ ਸਾਰੇ ਚਾਰ ਚੁਫੇਰੇ ਪਰਮੇਸ਼ਰ ਦੇ ਨਾਮ ਦਾ ਜਿਹੜਾ ਸਰਵਣ ਕਰਨਾ, ਇਹ ਪ੍ਰੇਮ ਦਾ ਉਮਾਹੜਾ ਉਤਸ਼ਾਹ ਉੱਠਿਆ ਹੈ।
ਕਿਉ ਮਿਲੀਐ ਹਰ ਜਾਇ।
ਇਸ ਪ੍ਰਕਾਰ ਹਰੀ ਨੂੰ ਮਿਲੀਏ ਜਾ ਕੇ ਉਹ ਪਰਮੇਸ਼ਰ ਜਿਹੜਾ ਹੈ ਆਇ ਨ ਸਕਾਂ ਤੁਝ ਕਨ ਪਿਆਰੇ ਭੇਜ ਨ ਸਕਾਂ ਕੋਏ, ਆਸ ਭਾਗੀ ਨੀਂਦਰੀਏ ਮਰਸੋ ਦੇਖਾਂ ਖੋਏ। ਜਿਵੇਂ ਸੁਪਨੇ ਵਿੱਚ ਸਾਧ ਸੰਗਤ ਜੀ ਊਖਾਂ ਦੇ ਤਾਈਂ ਕ੍ਰਿਸ਼ਨ ਦੇ ਪੋਤਰੇ ਦੇ ਸਾਧ ਅਨਿਰੁੱਧ ਦੇ ਦਰਸ਼ਨ ਹੋਏ ਸਨ, ਉਹ ਵੇਖ ਕਰਕੇ ਮਸਤ ਹੋ ਗਈ ਸੀ। ਚਿੱਤਰਲੇਖਾ ਸੇ ਸਾਰੇ ਚੁਰਾਸੀ ਜਿੰਨੀਆਂ ਤਸਵੀਰਾਂ ਸੀ ਖਿੱਚ ਕੇ ਦਿਖਾਈਆਂ, ਦਵਾਰਕਾ ਦੀ ਜਦੋਂ ਮੂਰਤ ਦਿਖਾਈ ਉਹ ਵੇਖ ਕੇ ਕਹਿਣ ਲੱਗੀ ਕਿ ਇਹ ਹੈ ਮੈਨੂੰ ਦਿਨ ਸੁਪਨੇ ਦਿਖਾਈ ਦਿੱਤੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਜਗਿਆਸੂ ਜਿਹੜਾ ਹੈ ਉਹ ਜਦੋਂ ਚਿੱਤ ਦੀ ਬਿਰਤੀ ਇਕਾਗਰ ਹੋ ਜਾਂਦੀ ਹੈ, ਚਿੱਤ ਦੀ ਬਿਰਤੀ ਇਕਾਗਰ ਹੋਣੇ ਕਰਕੇ ਉਹ ਸੁਪਨੇ ਦੀ ਨਿਆਈ ਆਇਆ ਪਰਮੇਸ਼ਰ ਸੁਖਿਆਤ ਹੋ ਜਾਂਦਾ ਹੈ, ਦਰਸ਼ਨ ਹੋ ਜਾਂਦੇ ਹਨ। ਉਹ ਦਰਸ਼ਨ ਦੇ ਵਿੱਚ ਉਤਸ਼ਾਹ ਹੋ ਜਾਂਦਾ ਹੈ ਕਿ ਮੈਨੂੰ ਪਰਮੇਸ਼ਰ ਪ੍ਰਾਪਤ ਹੋ ਗਿਆ। ਪਰ ਜਦੋਂ ਮੈਂ ਫੁਰ ਆਉਂਦੀ ਹੈ, ਦੇਹ ਦਾ ਚੇਤਾ ਆ ਜਾਂਦਾ ਹੈ, ਉਦੋਂ ਭੀ ਗਿਆ, ਉਦੋਂ ਅਲੋਪ ਹੋ ਜਾਂਦਾ ਹੈ। ਫਿਰ ਮੈਂ ਜਲ ਭਰਿਆ ਰੋਏ, ਫਿਰ ਜਲ ਭਰ ਭਰ ਕੇ ਅੱਖਾਂ 'ਚ ਰੋਣਾ ਪੈਂਦਾ ਹੈ, ਵਿਰਾਗ ਹੁੰਦਾ ਹੈ। ਜਿਵੇਂ ਭਾਈ ਗੁਰਦਾਸ ਸਾਹਿਬ ਨੂੰ ਸੁਪਨੇ 'ਚ ਦਰਸ਼ਨ ਹੋਏ ਸੀ, ਛੇਵੇਂ ਪਾਤਸ਼ਾਹ ਦੇ ਕਾਂਸੀ ਵਿੱਚ ਬਿਰਾਜਿਆਂ ਨੂੰ ਸੁਪਨ ਚਿੱਤ ਬਾਣ ਕੇ ਬਣੇ ਵਿਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਇਸ ਪ੍ਰਕਾਰ ਸਮਾਧੀ ਵਿੱਚ ਜਿਹੜੇ ਦਰਸ਼ਨ ਹੋਣੇ ਹੈ ਇਹ ਸੁਪਨ ਦਰਸ਼ਨ ਹੋਣਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਇੱਕ ਇਸੇ ਪ੍ਰਕਾਰ ਦਰਸ਼ਨ ਦੂਸਰੇ ਸਾਧ ਸੰਗਤ ਜੀ ਚਿੱਤਰ ਦਰਸ਼ਨ ਹਨ। ਫੋਟੋ ਵੇਖ ਕੇ ਚੇਤਾ ਆ ਜਾਣਾ ਵੀ ਮੇਰਾ ਇਹੋ ਜਿਹਾ ਪਿਆਰਾ ਹੈ, ਐਂ ਕੌਣ ਤੋਂ ਕਰਦਾ ਹੈ, ਇਉਂ ਦੁਨੀਆ ਨੂੰ ਤਾਰਦਾ ਹੈ। ਇਹ ਚਿੱਤਰ ਦਰਸ਼ਨ ਹਨ, ਫੋਟੋ ਵੇਖ ਕੇ ਚੇਤਾ ਆਉਣਾ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਇੱਕ ਸਰਵਣ ਦਰਸ਼ਨ ਹਨ, ਪੁਸਤਕਾਂ ਦੇ ਰਾਹੀਂ ਸੁਣ ਕੇ ਆਪਦੇ ਪਿਆਰੇ ਦੇ ਗੁਣ ਉਹ ਚਿੱਤ ਵਿੱਚ ਵਸ ਜਾਣੇ ਗੁਣ, ਇਹ ਸਰਵਣ ਦਰਸ਼ਨ ਹਨ। ਇੱਕ ਸਾਧ ਸੰਗਤ ਜੀ ਸਾਖਿਆਤ ਦਰਸ਼ਨ ਹਨ, ਸਾਖਿਆਤ ਪ੍ਰਤੱਖ ਹੋ ਕੇ ਮਹਾਰਾਜ ਦਰਸ਼ਨ ਦੇ ਦੇਣੇ। ਇਸ ਪ੍ਰਕਾਰ ਸਾਧ ਸੰਗਤ ਜੀ ਇਹਨਾਂ ਦਰਸ਼ਨਾਂ ਵਾਸਤੇ ਸੁਪਨ ਦਰਸ਼ਨ ਤਾਂ ਸਮਾਧੀ ਵਿੱਚ ਹੈ ਅਤੇ ਚਿੱਤਰ ਦਰਸ਼ਨ ਸਾਧ ਸੰਗਤ ਦੇ ਦਰਸ਼ਨ ਕਰਕੇ ਚੇਤਾ ਲੱਗਦਾ, ਪਤਾ ਕਿ ਮੇਰੇ ਸਤਿਗੁਰੂ ਜੀ ਐਂ ਪੰਜ ਕਕਾਰ ਰੱਖਦੇ ਸਨ, ਅੰਮ੍ਰਿਤਧਾਰੀ ਸਨ, ਸਿੱਖਾਂ ਨੂੰ ਅੰਮ੍ਰਿਤ ਪਿਆਇਆ ਸੀ। ਸਿੰਘਾਂ ਦੇ ਦਰਸ਼ਨ ਕਰਕੇ ਗੁਰੂ ਸਾਹਿਬ ਦੇ ਜਿਹੜੇ ਚਿਹਰੇ ਦੇ ਦਰਸ਼ਨ ਹੁੰਦੇ ਹੈ ਤੇ ਖਾਲਸੇ ਵਿੱਚ ਲਿਬਾਸ ਖਾਲਸੇ ਵਿੱਚ ਅਸੀਂ ਵਸਦੇ ਹੈ। ਇਸ ਪ੍ਰਕਾਰ ਦੇ ਜਿਹੜੇ ਦਰਸ਼ਨ ਹਨ ਸਾਧ ਸੰਗਤ ਜੀ ਇਹ ਚਿੱਤਰ ਦਰਸ਼ਨ ਹਨ। ਉਂਝ ਤਾਂ ਮਹਾਰਾਜ ਨੇ ਕਿਹਾ ਖਾਲਸਾ ਮੇਰੇ ਰੂਪ ਹੋ ਖਾਸ, ਸਿੱਖ ਪੰਚਨ ਮੇ ਮੇਰੇ ਵਾਸਾ। ਮਹਾਰਾਜ ਸਾਹਿਬ ਦੇ ਸਰੂਪ ਦਾ ਚੇਤਾ ਆਉਂਦਾ ਕਿ ਮਹਾਰਾਜ ਨੇ ਇਹੋ ਜਿਹੇ ਸਿੰਘ ਸਜਾਏ ਹੈ, ਆਪ ਦਾ ਬਾਣਾ ਦਿੱਤਾ ਹੈ, ਆਪ ਦੀ ਰਹਿਤ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਜਦੋਂ ਬਾਣੀ ਦੁਆਰਾ ਸੁਣੀ ਦੇ ਮਹਾਰਾਜ ਦੇ ਗੁਣ ਇਹ ਸਰਵਣ ਦਰਸ਼ਨ ਹੋਣਗੇ। ਇਸੇ ਪ੍ਰਕਾਰ ਸਾਧ ਸੰਗਤ ਜੀ ਜਦੋਂ ਗੁਰੂ ਸਾਹਿਬ ਪ੍ਰਗਟ ਹੋ ਜਾਣ, ਭਰਮ ਦਾ ਹਨੇਰਾ ਚੱਕ ਕੇ ਅੰਦਰ ਬਾਹਰ ਜੋਤ ਪ੍ਰਗਟ ਆਵੇ, ਇਹ ਸਾਖਿਆਤ ਦਰਸ਼ਨ ਹਨ। ਉਹਨਾਂ ਦਰਸ਼ਨਾਂ ਵਾਸਤੇ ਕਿਉਂ ਮਿਲੀਏ ਹਰ ਜਾਏ, ਉਹ ਹਰੀ ਪਿਆਰੇ ਨੂੰ ਜਾ ਕੇ ਕਿਸ ਪ੍ਰਕਾਰ ਮਿਲਣਾ ਕਰੀਏ। ਇਸ ਪ੍ਰਕਾਰ ਚਿੱਤ ਵਿੱਚ ਬੜਾ ਪ੍ਰੇਮ ਦਾ ਉਛਾਲਾ ਉੱਠਦਾ ਹੈ। ਉਹ ਕਿਹੜੀ ਜਗ੍ਹਾ ਹੈ? ਸੁਣਿਆ ਹਰ ਜਾਏ ਹਰੇਕ ਜਗ੍ਹਾ ਵਿੱਚ ਹੈ, ਪਰ ਉਹਨਾਂ ਮਿਲਿਆ ਕਿਵੇਂ ਜਾਵੇ।
ਮਨ ਤਨ ਪਿਆਸ ਦਰਸ਼ਨ ਘਣੀ,
ਸਾਡੇ ਮਨ 'ਚ ਵੀ ਉਸ ਦੇ ਦਰਸ਼ਨਾਂ ਦੀ ਪਿਆਸ ਹੈ ਅਤੇ ਮਨ ਵੀ ਉਛਲ ਉਛਲ ਪੈਂਦਾ ਹੈ, ਤਨ ਵਿੱਚ ਵੀ ਪਿਆਸ ਹੈ ਦਰਸ਼ਨਾਂ ਦੀ ਬਹੁਤੀ ਲੱਗੀ ਹੋਈ, ਨਿਰੰਤਰ ਇੱਕ ਰਸ।
ਕੋਈ ਆਣ ਮਿਲਾਵੈ ਮਾਇ।
ਹੇ ਮਾਏ ਉੱਤਮ ਸਖੀ ਮਹਾਤਮਾ ਜਨੋ, ਕੋਈ ਤਤ ਵਿੱਚ ਤੁਸੀਂ ਮਾਤਾ ਦੀ ਨਹੀਂ, ਬਿਰਧ ਮਾਤਾ ਦੀ ਨਿਆਈ ਹੋ, ਕੋਈ ਆ ਕੇ ਸਾਨੂੰ ਮਿਲਾਓ, ਕਿਰਪਾ ਕਰੋ। ਕੋਈ ਆਏ ਉਹ ਮਾਏ, ਮਾਇਆ ਰੂਪ ਜੋ ਮਾਇਆ ਸਥਿਤੀ ਮਾਇਆ ਪਤੀ ਹੈ ਜੋ ਸਾਰਿਆਂ ਦਾ, ਉਹ ਪਰਮੇਸ਼ਰ, ਉਸ ਦੇ ਤਾਈਂ ਕੋਈ ਆ ਕੇ ਮਿਲਾਉਣਾ ਕਰੇ।
ਸੰਤ ਸਹਾਈ ਪ੍ਰੇਮ ਕੇ,
ਤਾਂ ਅੱਗੋਂ ਉੱਤਮ ਸਖੀਆਂ ਮਹਾਤਮਾ ਦੱਸਦੇ ਕਿ ਭਾਈ ਵਾਹਿਗੁਰੂ ਨੂੰ ਪ੍ਰੇਮ ਨਾਲ ਮਿਲਦਾ। ਫਿਰ ਪ੍ਰੇਮ ਕਿੱਥੋਂ ਮਿਲਦਾ ਹੈ?
ਹਉ ਤਿਨ ਕੈ ਸੰਤ ਸਹਾਈ ਪ੍ਰੇਮ ਕੇ,
ਸੰਤ ਮਹਾਤਮਾ ਭਾਈ ਸਹਾਇਤਾ ਕਰਨ ਵਾਲੇ ਪ੍ਰੇਮ ਲਾਉਣ ਦੇ, ਕਿਉਂਕਿ ਬਿਨਾਂ ਸੰਗਤ ਤੋਂ ਪ੍ਰੇਮ ਨਹੀਂ, ਸਾਧ ਸੰਗਤ ਬਿਨਾਂ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਸਤਸੰਗਤ ਤੋਂ ਬਿਨਾਂ ਪ੍ਰੇਮ ਨਹੀਂ ਕਿਸੇ ਨੂੰ ਲੱਗਦਾ, ਤੇ ਪ੍ਰੇਮ ਲੱਗੇ ਤੋਂ ਬਿਨਾਂ ਮਹਾਰਾਜ ਦੀ ਭਗਤੀ ਨਹੀਂ ਹੋ ਸਕਦੀ। ਇਸ ਕਰਕੇ ਕਹੇ ਰਵਿਦਾਸ ਬੇਨਤੀ ਹਰਸੋਂ ਪੈਜ ਰਾਖੋ ਰਾਜਾ ਰਾਮ ਮੇਰੀ, ਮੈਨੂੰ ਆਪਦੀ ਸਤਸੰਗਤ ਬਖਸ਼ ਸੱਚੇ ਪਾਤਸ਼ਾਹ, ਜਿਸ ਕਰਕੇ ਆਪਦਾ ਪ੍ਰੇਮ ਪੈਦਾ ਹੋਵੇ। ਬਿਨਾਂ ਸੰਗਤ ਤੋਂ ਭਾਵੇਂ ਕਿੱਡਾ ਸਾਧਕ ਪੁਰਖ ਹੋਵੇ, ਉਹਨੂੰ ਪ੍ਰੇਮ ਨਹੀਂ ਲੱਗਦਾ ਹੈ। ਇਸ ਕਰਕੇ ਸਤਸੰਗਤ ਹੀ ਸਹਾਇਤਾ ਕਰਨ ਵਾਲੀ ਪ੍ਰੇਮ ਦੇ। ਜਿਵੇਂ ਕੋਈ ਬਿਰਛ ਹੈ, ਪਾਣੀ ਦੇ ਕਿਨਾਰੇ ਤੇ ਖੜੋਤਾ ਹੈ, ਉਹਨੂੰ ਪਾਣੀ ਪਾਉਣ ਦੀ ਲੋੜ ਨਹੀਂ ਹੈ, ਪਰ ਉਹਨੂੰ ਵਰਖਾ ਦੀ ਫੇਰ ਵੀ ਲੋੜ ਹੈ। ਜੇ ਕਰਕੇ ਵਰਖਾ ਨਾ ਹੋਵੇ, ਉਹਦੇ ਜਾਲੇ ਪੈ ਜਾਂਦੇ ਹੈ, ਗਰਦ ਪੈ ਜਾਂਦੀ ਹੈ ਅਤੇ ਉਸ ਬਿਰਛ ਦਾ ਰੰਗ ਨਹੀਂ ਸੋਹਣਾ ਨਿਕਲਦਾ। ਜਦੋਂ ਵਰਖਾ ਪਵੇ ਉਹਦੇ ਜਾਲੇ ਵੀ ਧੋਤੇ ਜਾਂਦੇ ਹੈ, ਗਰਦ ਵੀ ਧੋਤੀ ਜਾਂਦੀ ਹੈ, ਰੰਗ ਵੀ ਸਾਫ਼ ਨਿਕਲ ਆਉਂਦਾ। ਇਸ ਤਰ੍ਹਾਂ ਜਿਹੜਾ ਹਰ ਵਕਤ ਕੋਈ ਜਾਪ ਕਰਨ ਵਾਲਾ ਪੁਰਖ ਹੈ, ਮਿਹਨਤ ਕਰਨ ਵਾਲਾ ਪੁਰਖ ਹੈ, ਉਹ ਭਾਵੇਂ ਪਾਣੀ ਦੇ ਕਿਨਾਰੇ ਖੜੋਤੇ ਬਿਰਛ ਵਾਂਗੂ ਹੈ, ਉਹਨੂੰ ਭਾਵੇਂ ਹੋਰ ਉਪਦੇਸ਼ ਦੀ ਲੋੜ ਨਹੀਂ, ਫਿਰ ਵੀ ਉਹਨੂੰ ਸਤਸੰਗਤ ਦੀ ਲੋੜ ਹੈ। ਸਤਸੰਗਤ ਤੋਂ ਬਿਨਾਂ ਮਾਣ ਨਹੀਂ ਮਿਲਦਾ। ਸਾਧਨਾਂ ਦਾ ਮਾਣ ਆਦਮੀ ਨੂੰ ਫੁਰ ਆਉਂਦਾ ਕਿ ਮੈਂ ਬੜੇ ਸਾਧਨ ਕਰਦਾ, ਮੈਂ ਬੜੀ ਕਮਾਈ ਕਰਦਾ, ਮੇਰੇ ਵਰਗਾ ਕੌਣ ਹੈ। ਇਸ ਕਰਕੇ ਸਾਧ ਸੰਗਤ ਜੀ, ਸਤਸੰਗਤ ਦੇ ਨਾਲ ਮਿਲਾਪ ਰੂਪੀ ਵਰਖਾ ਦੇ ਨਾਲ ਉਹਦੇ ਮਾਣ ਰੂਪੀ ਜਿਹੜਾ ਹੈ ਇਹ ਗਰਦ ਰਹਿ ਜਾਂਦੀ ਹੈ। ਤੇ ਜਿਹੜਾ ਮੋਹ ਚੇਲਿਆਂ ਚਾੜਿਆਂ ਨਾਲ ਪੈ ਜਾਣਾ ਵੀ ਮੇਰਾ ਫਲਾਨਾ ਚੇਲਾ, ਪੋਤਾ ਚੇਲਾ, ਪੜੋਤਾ ਚੇਲਾ, ਇਹ ਸਾਧ ਸੰਗਤ ਜੀ ਮੋਹ ਰੂਪੀ ਜਾਲੇ ਵੀ ਧੋਤੇ ਜਾਂਦੇ ਹੈ। ਉਜਲ ਰੰਗ ਪ੍ਰੇਮ ਦਾ ਰੰਗ ਚੜ੍ਹ ਜਾਂਦਾ ਉਹਨਾਂ ਨੂੰ। ਇਉਂ ਸੰਤ ਸਹਾਇਤਾ ਕਰਨ ਵਾਲੇ ਹੈ ਵਾਹਿਗੁਰੂ ਦੇ ਪ੍ਰੇਮ ਲਾਉਣ ਵਿੱਚ ਮਹਾਰਾਜ ਦੇ ਪਿਆਰੇ।
ਹਉ ਤਿਨ ਕੈ ਪ੍ਰੇਮ ਕੇ।
ਸੰਤ ਮਹਾਰਾਜ ਜਿਹਨਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮਨ।
ਸੰਤ ਪਰ ਹੋਤ ਸਹਾਈ, ਤਾਂ ਤੇ ਸੰਤਿਆ ਸੰਖਿਆ ਸੰਤ ਸੁਣਾਈ। ਸੰਤ ਵਾਹਿਗੁਰੂ ਦਾ ਨਾਮ ਵੀ ਹੈ। ਮਹਾਰਾਜ ਦਸਮ ਪਾਤਸ਼ਾਹ ਲਿਖਿਆ, ਚੌਵੀ ਅਵਤਾਰਾਂ ਦੀ ਕਥਾ ਲਿਖਣ ਲੱਗਿਆਂ ਕਹਿੰਦੇ ਸੰਤ ਨੂੰ ਸਮੇਂ ਸਿਰ ਸਹਾਇਤਾ ਕਰਦਾ ਹੈ, ਇਸ ਕਰਕੇ ਵਾਹਿਗੁਰੂ ਦਾ ਨਾਮ ਵੀ ਸੰਤ ਹੈ। ਸਮੇਂ ਸੰਤ ਸਿਰ ਹੋਰ, ਜਦੋਂ ਸਮਾਂ ਆ ਬਣੇ ਨਾ ਸੰਤ ਦਾ, ਬਿਪਤਾ ਆ ਬਣੀ, ਜਿਵੇਂ ਪ੍ਰਹਿਲਾਦ ਦੇ ਬਿਪਤਾ ਆ ਬਣੀ ਸੀ, ਉਹਦੀ ਸਹਾਇਤਾ ਕੀਤੀ। ਇਸ ਪ੍ਰਕਾਰ ਸਾ ਅੰਤ, ਜਦੋਂ ਅੰਤ ਦਾ ਵੇਲਾ ਆਉਂਦਾ ਉਹ ਸਮੇਂ 'ਚ ਜਿਹੜਾ ਸਹਾਇਤਾ ਕਰੇ ਵਾਹਿਗੁਰੂ ਸੰਤ ਹੈ। ਕਿਉਂ ਸੰਤ ਦੇ ਰੱਖਣ ਪਰਮੇਸ਼ਰ ਦਾ ਨਾਮ ਵੀ ਹੈ। ਸੰਤ ਸਾਹਿਬ ਸੰਗਤ ਜੀ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੋਈ ਨਾਨਕਾ ਪੂਰਨ ਸੋਈ ਸੰਤ, ਉਹਨਾਂ ਨਾਮ ਵੀ ਸੰਤ ਹੈ ਜਿਹੜੇ ਸਾਸ ਗਰਾਸ ਜਪਦੇ ਹੈ। ਅਤੇ ਸੰਤ ਗੁਰਸਿੱਖਾਂ ਦਾ ਨਾਮ ਵੀ ਹੈ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਅਤੇ ਇਸੇ ਪ੍ਰਕਾਰ ਸੰਤ ਸਾਹਿਬ ਸੰਗਤ ਜੀ ਭੇਖੀਆਂ ਦਾ ਨਾਮ ਵੀ ਹੈ। ਜਿਵੇਂ ਮਹਾਰਾਜ ਨੇ ਕਿਹਾ ਹੈ ਕਿ ਸੰਤ ਸਮੂਹ ਅਨੇਕ ਮਤੀ ਕੇ, ਅਨੇਕਾਂ ਮਤਾਂ ਦੇ ਭੇਖਾਂ ਦੇ ਸਾਧ ਹਨ, ਪਰ ਉਹਨਾਂ ਚੋਂ ਕੋਈ ਨਾ ਦੇਖੇ ਪ੍ਰਾਣਪਤੀ ਕੇ। ਵਾਹਿਗੁਰੂ ਦਾ ਕੋਈ ਨਹੀਂ ਵੇਖੀਦਾ, ਸਭ ਆਪਣੀ ਆਪਣੀ ਰੁਝਾਨਾ, ਪਾਰਬ੍ਰਹਮ ਕਾਹੂ ਨਾ ਪਛਾਨਾ, ਸਾਰੇ ਆਪਣੀ ਅਪਣੱਤ ਚ ਹੀ ਉਲਝ ਗਏ ਹੈ। ਵਾਹਿਗੁਰੂ ਦੀ ਕਿਸੇ ਨੇ ਪਛਾਣ ਨਹੀਂ ਕੀਤੀ। ਇਉਂ ਭੇਖੀਆਂ ਦਾ ਨਾਮ ਵੀ ਸੰਤ ਹੁੰਦਾ ਹੈ। ਪਰ ਇੱਥੇ ਸੰਤ ਜਿਹੜੇ ਸਾਸ ਗਰਾਸ ਜਪਣ ਵਾਲੇ ਮਹਾਂਪੁਰਖ ਹੈ, ਉਹ ਸਹਾਇਤਾ ਕਰਨ ਵਾਲੇ ਪ੍ਰੇਮ ਲਾਉਣ ਦੇ।
ਹਉ ਤਿਨ ਕੈ ਲਾਗਾ ਪਾਏ।
ਅਸੀਂ ਉਹਨਾਂ ਪਿਆਰਿਆਂ ਦੇ ਚਰਨੀ ਲੱਗਣਾ ਕਰੀਏ। ਧੰਨ ਮਹਾਰਾਜ ਦੇ ਪਿਆਰੇ ਮਹਾਂਪੁਰਖ ਹਨ, ਗੁਰਸਿੱਖ ਭਾਈ ਬੁੱਢਾ ਸਾਹਿਬ ਆਦਿਕ ਜਿਵੇਂ ਹੋਏ ਹਨ।
ਵਿਣ ਪ੍ਰਭ ਕਿਉ ਸੁਖ ਪਾਈਐ,
ਉਹ ਜੇ ਖੁਸ਼ ਹੋ ਕੇ ਪੁੱਛਣ ਗੁਰਸਿੱਖਾ ਕੀ ਤੇਰੀ ਕਾਮਨਾ ਹੈ ਦੱਸ, ਤਾਂ ਅੱਗੋਂ ਇਹ ਪ੍ਰਸ਼ਨ ਕਰੀਏ ਕਿ ਹੇ ਮਹਾਰਾਜ, ਬਿਨਾਂ ਪ੍ਰਭੂ ਦੀ ਪ੍ਰਾਪਤੀ ਤੋਂ ਸੁਖ ਕਿੱਥੋਂ ਪਾਈਦਾ, ਕਿਤੋਂ ਸੁਖ ਨਹੀਂ ਪ੍ਰਾਪਤ ਹੁੰਦਾ। ਇੰਦਰ ਲੋਕ ਸ਼ਿਵ ਲੋਕੈ ਜੈਵੋ, ਓਛੇ ਤਵ ਕਰ ਬਾਹਰ ਆਇਵੋ, ਕਿਆ ਮੰਗੋ ਕਿ ਫਿਰ ਨਾ ਰਹਾਈ, ਦੇਖ ਨੈਣ ਚਲੇ ਜਗ ਜਾਈ। ਇਸ ਕਰਕੇ ਬਿਨਾਂ ਪ੍ਰਭੂ ਤੋਂ ਕਿਤੋਂ ਸੁਖ ਨਹੀਂ ਪਾਈਦਾ ਵਾਹਿਗੁਰੂ ਬਿਨਾਂ। ਸਾਨੂੰ ਕਿਰਪਾ ਕਰਕੇ ਵਾਹਿਗੁਰੂ ਮਿਲਾ ਦਿਓ।
ਦੂਜੀ ਨਾਹੀ ਜਾਏ।
ਜੇ ਕਹਿਣ ਕਿ ਹੇ ਭਾਈ ਤੁਸੀਂ ਹੋਰ ਕਿਸੇ ਦੇਵੀ ਦੇਵ ਦੀ ਉਪਾਸਨਾ ਕਰ ਲਓ, ਤਾਂ ਕਹਿੰਦੇ ਹਨ ਜਾਲ ਬਧੇ ਸਭ ਹੀ ਮਿਰਤ ਕੇ, ਕੋਈ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਦੇਵ ਫਨਿੰਤ ਰਾਤਰ ਭੂਤ ਭੇਖੋ ਪਾਏ ਮਟਾਏ। ਅੰਤ ਮਰੇ ਪਛਤਾਪ ਪ੍ਰਿਥੀ ਪਰ ਜੇ ਜਗ ਮੈਂ ਅਵਤਾਰ ਕਹਾਏ। ਰੇਮਨ ਲੈਲ ਅਕੇਲ ਹੀ ਕਾਲ ਕੇ ਲਾਗਤ ਕਾਹੇ ਨਾ ਪਾਇਨ ਪਾਏ। ਮਹਾਰਾਜ ਤੋਂ ਬਿਨਾਂ ਸਾਰਿਆਂ ਥਾਂ ਕਾਲ ਖਾਂਦਾ ਹੈ, ਦੂਸਰੀ ਕੋਈ ਜਗ੍ਹਾ ਨਹੀਂ। ਫਿਰ ਸੰਤੋਸ਼ ਪ੍ਰਭੂ ਤੋਂ ਬਿਨਾਂ ਸੁੱਖ ਕਿਤੋਂ ਮਿਲੇਗਾ? ਸਾਰਿਆਂ ਥਾਂ ਕਾਲ ਹੀ ਖਾਈ ਜਾਵੇਗਾ। ਇਸ ਪ੍ਰਕਾਰ ਕਾਲ ਪਾ ਬ੍ਰਹਮਾ ਅਵਤਰਾ, ਕਾਲ ਪਾ ਸ਼ਿਵ ਜੀ ਅਵਤਰਾ, ਕਾਲ ਪਾ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ ਹੈ। ਕਿਹਦੀ ਓਰ ਲਈਏ? ਮਹਾਰਾਜ ਤੋਂ ਬਿਨਾਂ ਹੋਰ ਦੂਸਰੀ ਕੋਈ ਜਗ੍ਹਾ ਨਹੀਂ ਹੈ।
ਜਿਨੀ ਚਾਖਿਆ ਪ੍ਰੇਮ ਰਸ।
ਤਾਂ ਸੰਤ ਕਿਰਪਾ ਕਰਕੇ ਦੱਸ ਦਿੰਦੇ ਹੈ, ਭਾਈ ਵਾਹਿਗੁਰੂ ਪ੍ਰੇਮ ਦੇ ਨਾਲ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਨੂੰ ਉਸਦੇ ਪ੍ਰੇਮ ਦੇ ਰਸ ਨੂੰ ਚੱਖਿਆ ਧਾਰਿਆ ਹੈ, ਧਾਰਨ ਕੀਤਾ ਹੈ, ਸਾਰੇ ਮੋਹ ਛੱਡ ਕੇ ਇੱਕ ਵਾਹਿਗੁਰੂ ਦੇ ਨਾਲ ਪਿਆਰ ਪਾ ਲਿਆ ਹੈ। ਮਹਾਰਾਜ ਨੇ ਕਿਹਾ, ਦਰਸ਼ਨ ਕੀ ਪਿਆਸ ਜਿਸ ਨਰ ਹੋਏ, ਏਕ ਧਰਾਚੇ ਪਰ ਹਰ ਦੋਏ। ਜਿਹਨੂੰ ਦਰਸ਼ਨ ਦੀ ਪਿਆਸ ਹੋਏ ਇੱਕ ਵਾਹਿਗੁਰੂ ਕੀ ਰਾਜੇ, ਦੂਜੀਆਂ ਚੀਜ਼ਾਂ ਦਾ ਤਿਆਗ ਦਿਲੋਂ ਕਰ ਦੇਵੇ। ਇਸ ਪ੍ਰਕਾਰ ਪ੍ਰੇਮ ਲਾਵੇ ਪੂਰਾ, ਮਹਾਰਾਜ ਤੋਂ ਬਿਨਾਂ ਹੋਰ ਕਿਸੇ ਪਦਾਰਥਾਂ ਚਿੱਤ ਨਾ ਜੋੜੇ। ਇਸ ਪ੍ਰਕਾਰ
ਜਿਨੀ ਚਾਖਿਆ ਪ੍ਰੇਮ ਰਸ,
ਜਿਨ੍ਹਾਂ ਨੂੰ ਵਾਹਿਗੁਰੂ ਦੇ ਪ੍ਰੇਮ ਰਸ ਦੇ ਤਾਈਂ ਚੱਖਿਆ ਧਾਰਿਆ ਹੈ, ਇਹ ਸੰਤ ਜਨੋ,
ਸੇ ਤ੍ਰਿਪਤ ਰਹੇ ਆਘਾਇ।
ਉਹ ਐਸ ਲੋਕ ਦੇ ਪਦਾਰਥਾਂ ਨੂੰ ਰਾਜ ਦੀ ਲੋੜ ਨਹੀਂ ਉਹਨਾਂ ਨੂੰ। ਉਹ ਕਹਿੰਦੇ ਆ, ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲਾਰੇ। ਇਹ ਦੁਨੀਆ ਦੇ ਰਾਜ ਦੀ ਭੁੱਖ ਨਹੀਂ ਉਹਨਾਂ ਨੂੰ, ਜਿਹਦੇ ਮਗਰ ਪਾਰਟੀਆਂ ਬਣਾ ਬਣਾ ਕੇ ਝਗੜਦੇ ਫਿਰਦੇ ਹੈ। ਕਦੇ ਕਿਸੇ ਸੂਬੇ 'ਚ ਕਾਂਗਰਸ ਟੁੱਟ ਜਾਂਦੀ ਹੈ, ਕਿਤੇ ਬਣ ਜਾਂਦੀ ਹੈ, ਇਹੋ ਜਿਹੀ ਹਾਲਤ ਬਣੀ ਰਹਿੰਦੀ ਹੈ। ਸੋ ਇਸ ਪ੍ਰਕਾਰ ਦੀ ਜਿਨ੍ਹਾਂ ਨੂੰ ਮਹਾਰਾਜ ਦੇ ਪ੍ਰੇਮ ਰਸ ਤੇ ਮੁਕਤੀ ਦੀ ਵੀ ਲੋੜ ਨਹੀਂ। ਜਿਹੜੇ ਲੋਕ ਹੈ ਰਾਜੇ ਭਰਥਰੀ ਵਰਗੇ ਮੁਕਤ ਹੋਣ ਵਾਸਤੇ ਰਾਜ ਛੱਡ ਗਏ, ਅਤੇ ਇਸ ਕਰਕੇ ਗੁਰਮੁਖ ਜਿਹੜੇ ਮੁਕਤੀ ਤੋਂ ਵੀ ਪਰੇ ਹਨ, ਅਤੇ ਉਹਨਾਂ ਨੂੰ ਰਾਜ ਵਾਸਤੇ ਲੋਕ ਯਤਨ ਕਰਦੇ ਹੈ। ਜਿਹੜਾ ਰਾਜ ਰਾਜ ਰਾਜਿਆਂ ਨੂੰ ਵਿਰਾਗ ਚ ਆ ਕੇ ਛੱਡਤਾ ਸੀ, ਇਹੋ ਜਿਹੇ ਰਾਜ ਤੇ ਮੁਕਤ ਆਦਿਕਾਂ ਨੂੰ ਵੀ ਗਿਆਨਵਾਨ ਇਹਨਾਂ ਚੀਜ਼ਾਂ ਨੂੰ ਛੱਡ ਕੇ ਮਹਾਰਾਜ ਸਾਰੇ ਪਿਆਰ ਜੁੜੇ ਹੋਏ।
ਸੇ ਤ੍ਰਿਪਤ ਰਹੇ ਆਘਾਇ।
ਉਹ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਰਹੇ ਹੈ, ਅਘਾਏ ਰਹੇ, ਸਵਰਗ ਆਦਿਕਾਂ ਦੇ ਦਿਵ ਭੋਗਾਂ ਵੱਲੋਂ ਵੀ ਰੱਜ ਰਹੇ ਹੈ, ਕੋਈ ਉਹਨਾਂ ਦੇ ਅੰਦਰ ਇੱਛਾ ਨਹੀਂ ਹੈ। ਆਤਮ ਤ੍ਰਿਪਤੀ ਕਰਕੇ ਉਹ ਅਘਾ ਰਹੇ, ਰੱਜ ਲਏ ਹਨ। ਬ੍ਰਹਮ ਲੋਕ ਦੇ ਪਦਾਰਥਾਂ ਆਦਿਕਾਂ ਨੂੰ ਵੀ ਕਾਂ ਦੀ ਬਿੱਠ ਵਾਂਗੂ ਸਮਝਦੇ ਹਨ।
ਆਪ ਤਿਆਗ ਬਿਨਤੀ ਕਰਹਿ।
ਫੇਰ ਇਹ ਸੰਤੋ ਪ੍ਰਾਪਤ ਕਿਵੇਂ ਹੁੰਦਾ ਹੈ? ਕਹਿੰਦੇ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਉਹਨਾਂ ਨੂੰ ਇਹ ਰਸ ਹੈ ਜੀਵਨ ਮੁਕਤੀ ਦਾ। ਆਪਾ ਭਾਵ ਛੱਡ ਕੇ, ਹੰਕਾਰ ਛੱਡ ਕੇ, ਮੈਂ ਨਾਹੀ ਕਛ ਨਹੀਂ ਕਛ ਆਹਿ ਨ ਮੋਰਾ, ਇਉਂ ਆਪਾ ਭਾਵ ਛੱਡ ਕੇ ਫਿਰ ਫਿਰ ਵੀ ਬੇਨਤੀਆਂ ਕਰਨੀਆਂ। ਕਈ ਕਹਿੰਦੇ ਜੇ ਆਪਾ ਭਾਵ ਛੁੱਟ ਗਿਆ ਫਿਰ ਬੇਨਤੀਆਂ ਕਰਨ ਦੀ ਕੀ ਲੋੜ ਹੈ? ਜਿਵੇਂ ਗੁਰੂ ਦਸਮ ਪਾਤਸ਼ਾਹ ਦੇ ਹਜ਼ੂਰ ਇੱਕ ਵਾਰੀ ਸਾਧ ਸੰਗਤ ਜੀ ਆਗਰੇ 'ਚ ਸਭਾ ਲੱਗੀ ਹੋਈ ਸੀ। ਬਹਾਦਰ ਸ਼ਾਹ ਦਾ ਜਿਹੜਾ ਕਾਜੀ ਸੀ ਵੱਡਾ, ਉਹ ਮਹਾਰਾਜ ਦੇ ਪਾਸ ਆਇਆ। ਉਸ ਨੂੰ ਪ੍ਰਸ਼ਨ ਕੀਤਾ ਕਿ ਮਹਾਰਾਜ ਖੁਦਾ ਦਾ ਕੀ ਪਾਉਣਾ ਹੈ? ਮਹਾਰਾਜ ਕਹਿੰਦੇ ਐਬ ਨਾ ਕਰੇ ਕੋਈ, ਗੁਨਾਹ ਸਾਰੇ ਛੱਡ ਦੇਵੇ ਤੇ ਸਰੀਰ ਕਰਕੇ ਬੰਦਗੀ ਕਰੇ ਤੇ ਫੇਰ ਆਖੇ ਜੀ ਮਹਾਰਾਜ ਮੈਂ ਭੁੱਲਿਆ ਹੋਇਆ, ਮੈਨੂੰ ਬਖਸ਼ ਲਓ। ਇਹ ਸੁਣ ਕੇ ਕਹਿੰਦਾ ਮਹਾਰਾਜ ਤੁਸੀਂ ਰੌਲਾ ਪਵਾਤਾ ਵੀ ਜਦੋਂ ਕੋਈ ਐਬ ਨਹੀਂ ਕਰੇਗਾ ਤੇ ਫੇਰ ਕੀ ਲੋੜ ਆ ਬੇਨਤੀਆਂ ਕਰਨ ਦੀ, ਉਹ ਆਪੇ ਬਖਸ਼ਿਆ ਜਾਏਗਾ। ਹੱਸ ਕੇ ਗੁਰੂ ਕਲਗੀਧਰ ਕਹਿੰਦੇ ਚੰਗਾ ਕਾਜੀ ਆਪਦਾ ਮਨ ਟਿਕਾ ਕੇ ਵੇਖ, ਟਿਕਦਾ ਕਿ ਨਹੀਂ? ਜ਼ੋਰ ਲਾ ਰਿਹਾ ਕਾਜੀ ਦਾ ਮਨ ਨਾ ਟਿਕਿਆ। ਮਹਾਰਾਜ ਕਹਿੰਦੇ ਇਸੇ ਕਰਕੇ ਮਨ ਦੇ ਅੱਗੇ ਬੇਨਤੀਆਂ ਕਰਨੀਆਂ, ਮਨ ਨਾਲ ਵਾਹਿਗੁਰੂ ਅੱਗੇ, ਸਰੀਰ ਕਰਕੇ ਔਗੁਣਾਂ ਨੂੰ ਛੱਡਣਾ ਹੈ ਤੇ ਮਨ ਕਰਕੇ ਫੇਰ ਵੀ ਬੇਨਤੀਆਂ ਜੁੜੇ ਰਹਿਣਾ, ਤਾਂ ਹੀ ਠੀਕ ਹੋ ਸਕੇਗਾ।
ਆਪ ਤਿਆਗ ਬਿਨਤੀ ਕਰਹਿ,
ਆਪਾ ਭਾਵ ਛੱਡ ਕੇ ਤਿਆਗ ਦਾ ਵੀ ਤਿਆਗ ਕਰਕੇ ਬੇਨਤੀਆਂ ਕਰਦੇ ਰਹੀਏ
ਲੇਹੋ ਪ੍ਰਭੂ ਲੜ ਲਾਏ।
ਅਤੇ ਬੇਨਤੀ ਕਰੋ, ਹੇ ਪ੍ਰਭੂ ਸਾਨੂੰ ਆਪਦੇ ਲੜ ਸ਼ਰਨ ਰੂਪੀ ਪੱਲੇ ਤੇ ਲਾ ਲਓ, ਆਪਦੇ ਸੱਚੇ ਪਾਤਸ਼ਾਹ ਨਾਮ ਰੂਪੀ ਲੜ ਪੱਲੇ ਤੇ ਲਾ ਲਓ।
ਜੋ ਹਰ ਕੰਤ ਮਿਲਾਈਆ,
ਅਤੇ ਮਹਾਰਾਜ ਜਿਹੜੇ ਪਰਮੇਸ਼ਰ ਨਾਲ ਮਿਲ ਗਏ ਹਨ, ਉਹਨਾਂ ਦਾ ਵਿਛੋੜਾ ਨਾ ਹੋ ਜਾਂਦਾ ਹੋਊਗਾ। ਜਿਵੇਂ ਸਤਿਆਰਥ ਪ੍ਰਕਾਸ਼ ਵਿੱਚ ਲਿਖਿਆ, ਸਾਢੇ ਤਿੰਨ ਕਰੋੜ ਜੀਵ, ਇਹ ਦਇਆਨੰਦ ਸਰਸਵਤੀ ਨੇ ਆਰੀਆਂ ਦਾ ਜਿਹੜਾ ਮੁਖੀ ਹੋਇਆ, ਉਹਨੇ ਲਿਖਿਆ ਕਿ ਸਾਢੇ ਤਿੰਨ ਕਰੋੜ ਜੀਵ ਬੜਾ ਈਸ਼ਰ 'ਚ ਮਿਲਿਆ ਰਹਿੰਦਾ, ਫਿਰ ਅੱਗੇ ਵਿਛੜ ਜਾਂਦਾ। ਇਸ ਪ੍ਰਕਾਰ ਨਾ ਹੋਵੇ ਤਾਂ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਨਹੀਂ ਬਿਲਕੁਲ।
ਜੋ ਹਰ ਕੰਤ ਮਿਲਾਈਆ,
ਜਿਹੜੀਆਂ ਹਰੀ ਅਕਾਲ ਪੁਰਖ ਪਤੀ ਨੇ ਇੱਕ ਵਾਰੀ ਵਾਹਿਗੁਰੂ ਨੇ ਆਪਦੇ ਚ ਮੇਲ ਲਿਆ ਹਨ ਰੂਹਾਂ,
ਤੇ ਵਿਛੜ ਕਤਹਿ ਨਾ ਜਾਏ।
ਉਹ ਭਾਈ ਕਦੇ ਨਹੀਂ ਵਿਛੜ ਜਾਂਦੀਆਂ। ਹਰ ਵਕਤ ਜਿਉਂ ਜਲ ਮੈਂ ਜਲ ਆ ਖਤਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਬਨ ਪਾਏ ਬਸਰਾਮ। ਉਹਨਾਂ ਨੂੰ ਇਸ ਪ੍ਰਕਾਰ ਦੀ ਦਾਤ ਮਿਲਦੀ ਹੈ। ਜਿਉਂ ਜਲ ਜਲ ਮੈਂ ਤੈਸ ਨਾ ਨਿਕਸੈ, ਤਿਉਂ ਧੁਰ ਮਿਲਿਓ ਜਲਾਹੋ। ਤਿਉਂ ਜਿਵੇਂ ਜਲ 'ਚ ਪੈ ਕੇ ਜਲ ਵੱਖਰਾ ਨਹੀਂ ਹੁੰਦਾ, ਐ ਭਾਈ ਵੱਖਰੇ ਨਹੀਂ ਹੋਈਦਾ। ਇਹੋ ਜਿਹੇ ਲਾਹੇ ਵਾਲਾ ਜਿਹੜਾ ਸਰੂਪ ਉਹਦੀ ਧੁਰ ਕੇ ਦੇਹ ਮਾਨ ਵੱਲੋਂ ਮਿਲ ਗਏ ਹੈ, ਉਹ ਕਦੇ ਨਹੀਂ ਵਿਛੜਨਗੇ। ਫੇਰ ਵਾਹਿਗੁਰੂ ਦੀ ਜੋਤ 'ਚ ਮਿਲ ਕੇ ਜੰਮਣ ਮਰਨ 'ਚ ਨਹੀਂ ਆਉਣਗੇ। ਇਸੇ ਵਾਸਤੇ ਤਾਂ ਸਾਰੇ ਸਾਧਨ ਕਰਨੇ ਪੈਂਦੇ ਹੈ। ਮਨੁੱਖਾ ਜਨਮ ਇਸੇ ਵਾਸਤੇ ਮਹਾਰਾਜ ਪੈ ਆਪਦੇ ਨਾਲ ਮਿਲਣ ਵਾਸਤੇ। ਜਿਹੜੀਆਂ ਰੂਹਾਂ ਵਾਹਿਗੁਰੂ ਨੇ ਆਪਦੇ ਨਾਲ ਮਿਲਾ ਲਈਆਂ, ਕਦੇ ਵਿਛੜ ਕੇ ਜੂਨਾਂ 'ਚ ਨਹੀਂ ਕਿਤੇ ਜਾਣਗੀਆਂ, ਉਹ ਨਰਕਾਂ 'ਚ ਨਹੀਂ ਜਾਣਗੇ, ਉਹ ਸਵਰਗ ਆਦਿਕਾਂ ਦੇ ਸੁੱਖਾਂ ਦੀ ਵਾਸਨਾ ਨਹੀਂ ਰੱਖਣਗੇ।
ਪ੍ਰਭ ਬਿਨ ਦੂਜਾ ਕੋ ਨਹੀਂ,
ਹੇ ਪ੍ਰਭੂ, ਆਪ ਤੋਂ ਬਗੈਰ ਦੂਸਰਾ ਕੋਈ ਨਹੀਂ ਹੈ। ਫੇਰ ਲਈ
ਪ੍ਰਭ ਬਿਨ ਦੂਜਾ ਕੋ,
ਆਪ ਤਿਆਗ ਬੇਨਤੀ ਕਰੇ। ਅੱਛਾ ਠੀਕ ਹੈ।
ਪ੍ਰਭ ਬਿਨ ਦੂਜਾ ਕੋ ਨਹੀਂ,
ਅਤੇ ਪ੍ਰਭੂ ਦੇ ਸਨਮੁਖ ਹੋ ਕੇ ਚਿੱਤ ਨੂੰ ਜੋੜ ਕੇ ਕਹੀਏ, ਹੇ ਪ੍ਰਭੂ ਆਪ ਤੋਂ ਬਿਨਾਂ ਦੂਸਰਾ ਤਾਂ ਕੋਈ ਨਹੀਂ ਹੈ।
ਨਾਨਕ ਹਰ ਸਰਣਾਏ।
ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਹਰੀ ਆਪ ਦੀ ਸ਼ਰਨ ਹਾਂ, ਆਪ ਦੀ ਸ਼ਰਨ ਲੈਣੇ ਕਰਕੇ ਨਿਹਾਲ ਹੋਈਦਾ। ਕੋਈ ਦੂਜਾ ਹੋਵੇ ਸੋ ਅਵਰੋ ਕਹੀਏ, ਦੂਜਾ ਹੋਵੇ ਤਾਂ ਅਵਰ ਸਥਾਨ 'ਚ ਦੱਸ ਦਈਏ, ਆਪ ਤੋਂ ਬਿਨਾਂ ਦੂਸਰਾ ਕੋਈ ਰਾਖਾ ਨਹੀਂ, ਸਮਰੱਥ ਨਹੀਂ ਹੈ। ਇਸ ਕਰਕੇ ਮਹਾਰਾਜ ਆਪ ਦੀ ਸ਼ਰਨ ਲੈਣੀ ਹੈ। ਹਰੀ ਤੇਥੋਂ ਬਿਨਾਂ ਕਿਹਦੀ ਕਿੱਥੇ ਸਮਾਈ ਹੋਣੀ, ਤੂੰ ਹੀ ਰੱਖਣ ਵਾਲਾ ਹੈ।
ਅਸੂ ਸੁਖੀ ਵਸੰਦੀਆ,
ਅਸੂ ਦੇ ਮਹੀਨੇ ਦੀ ਸਮਾਪਤੀ ਕਰਦੇ ਹਜ਼ੂਰ ਕਹਿੰਦੇ ਹਨ, ਉਹ ਸੁਖ ਦੇ ਸਹਿਤ ਮਹਾਤਮਾ ਸਖੀਆਂ ਵਸਦੀਆਂ ਹਨ।
ਜਿਨਾ ਮਇਆ ਹਰ ਰਾਏ।
ਆ ਸਰਵ ਓਰ ਸੇ ਸੂ ਸਰਵਣ ਕਰਨਾ ਜੋ ਪਰਮੇਸ਼ਰ ਦੇ ਨਾਮ ਨੂੰ, ਉਹਨਾਂ ਤੇ ਅਕਾਲ ਪੁਰਖ ਵਾਹਿਗੁਰੂ ਦੀ ਮਾਇਆ ਮਿਹਰਬਾਨੀ ਹੈ, ਕਿਰਪਾਲਤਾ ਹਰੀ ਰਾਜੇ ਦੀ। ਉਹ ਸੁਖ ਦੇ ਸਹਿਤ ਆਤਮ ਆਨੰਦ ਵਿੱਚ ਮਹਾਂਪੁਰਖ ਵਸਦੇ ਹਨ। ਉਹ ਆਪ ਮੁਗਧ ਮੁਗਧ ਕਰੇ ਸੰਸਾਰ, ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਦ੍ਰਿਸ਼ਟੀ ਹੋਈ ਹੈ। ਇਹ ਅੱਸੂ ਦੇ ਮਹੀਨੇ ਦੁਆਰਾ ਗੁਰੂ ਸਾਹਿਬ ਨੇ ਇਹ ਪਵਿੱਤਰ ਉਪਦੇਸ਼ ਦੇ ਕੇ ਇਹ ਮਹੀਨਾ ਇੱਥੇ ਸਮਾਪਤ ਕੀਤਾ ਹੈ।
ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰਿ ਸਰਣਾਇ।
ਅਸੂ ਸੁਖੀ ਬਸੰਦੀਆ ਜਿਨਾ ਪਾਇਆ ਹਰ ਨਾਮ।
ਜਿਨਾ ਪਾਇਆ ਹਰਿ ਰਾਇ। ਵਾਹਿਗੁਰੂ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਸਿੰਘ।